ਮੈਂ 24 'ਚ ਇਹ ਫੈਸਲਾ ਰੱਬ ਦੀ ਮਿਹਰ ਨਾਲ ਜੋ ਪਾਰਟੀ ਜਦੋਂ ਟਿਕਟ ਦਊਗੀ ਤੇ ਇਹ ਇਲੈਕਸ਼ਨ ਮੈਂ ਸਿਰਫ ਏਸੇ ਮੁੱਦੇ ਤੇ ਲੜਨੀ ਆ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਆ ਜੇ ਰਾਜਵਾਨੇ ਦੀ ਭੈਣ ਆ ਜੇ ਰਾਜਵਾਨਾ ਆ ਜੇ ਹੋਰ ਆ ਜੀ ਉਹ ਲੜਨਗੇ ਇਲੈਕਸ਼ਨ ਬੰਦੀ ਸਿੱਖਾਂ ਦੇ ਉਹ ਲੜਨ ਜਿਹਨਾਂ ਨੂੰ ਬੰਦੀ ਸਿੱਖੋ ਕਹਿੰਦੇ ਆ ਉਹ ਬੰਦੀ ਬੰਦੀ ਨਹੀਂ ਉਹ ਤਾਂ ਅਤਵਾਦੀ ਨੇ ਉਹ ਖਾਲਿਸਤਾਨ ਦੇ ਮੁੱਦੇ ਤੇ ਇਹਨਾਂ ਦੇ ਮੁੱਦੇ ਤੇ ਲੜਨ ਮੈਂ ਇਲੈਕਸ਼ਨ ਲੜੂੰਗਾ ਵੀ ਅਸੀਂ ਪੰਜਾਬ ਤੇ ਦੇਸ਼ ਦਾ ਝੰਡਾ ਉੱਤੇ ਰੱਖਣ ਖਾਤਰ ਅਸੀਂ ਦੇਸ਼ ਦੇ ਕਾਨੂੰਨ ਤੇ ਕਾਇਦੇ ਨੂੰ ਸੰਵਿਧਾਨ ਨੂੰ ਬਚਾਉਣ ਖਾਤਰ ਆਪਣੇ ਟੁਕੜੇ ਟੁਕੜੇ ਕਰਾਏ ਅਸੀਂ ਉਹਦੀ ਲੜਾਈ ਲੜ ਰਹੇ ਆ ਲੋਕ ਜੋ ਫੈਸਲਾ ਕਰਨਗੇ ਦੇਖ ਲਾਂਗੇ ਇਸੇ ਗੱਲ ਤੇ ਲੋਕ ਜੇ ਮੈਨੂੰ ਫਤਵਾ ਨਹੀਂ ਦਿੰਦੇ ਮੈਂ ਇਹਨਾਂ ਦੇ ਮੂਰੇ ਹੱਥ ਜੋੜਨ ਨੂੰ ਵੀ ਤੁਸੀਂ ਜਿੱਤੇ ਮੈਂ ਹਾਰੇ ਆ ਭਾਈ ਤੁਸੀਂ ਠੀਕ ਮੈਂ ਤਾਂ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕਹਿ ਰਹੇ ਆ ਵੀ ਜੇ ਉਦੋਂ ਬਾਦ ਉਹ ਹਾਰੇ ਤਾ ਫਿਰ ਉਦੋਂ ਬਾਅਦ ਇਸ ਦੇਸ਼ ਦੇ ਕਾਨੂੰਨ ਦੇ ਸੰਵਿਧਾਨ ਤੋਂ ਮਾਫੀ ਮੰਗਣਗੇ ਵੀ ਭਾਈ ਅਸੀਂ ਗਲਤ ਸੀ ਲੋਕਾਂ ਦਾ ਫਤਵਾ ਲੋਕ ਸਹੀ ਨੇ ਮੈਂ ਲੋਕਾਂ ਨੂੰ ਘਰ-ਘਰ ਜਾ ਕੇ ਕੁੰਡਾ ਖੜਕਾਉਂ ਲੋਕਾਂ ਨੂੰ ਜੇ ਇਹਨਾਂ ਨਾਲ ਨੇ ਤਾਂ ਇਹਨਾਂ ਨਾਲ ਚੱਲ ਪਾਂਗੇ ਵੀ ਤੁਸੀਂ ਸਹੀ ਹੋ ਚੱਲੋ ਅੱਤਵਾਦੀਆਂ ਨਾਲ ਚੱਲੋ ਖਾਲਿਸਤਾਨ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਮਾਫੀ ਮੰਗੀ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਮਾਫੀ ਨਹੀਂ ਮੰਗੀ ਉਹ ਉਹ ਨੌਜਵਾਨ ਜਿਹੜੇ ਦੋ ਗੁਰਸਿੱਖ ਬੈਠੇ ਸੀਗੇ ਉਹਨਾਂ ਨੂੰ ਮਾਰਿਆ ਉਹਦੀ ਮਾਫੀ ਨਹੀਂ ਮੰਗੀ ਉਹਨੇ ਮਾਫੀ ਸਿਰਫ ਮੰਗੀ ਆ ਵੇ ਮੇਰਾ ਜਿਹੜਾ ਵੇ ਮੂਦਾ ਵੱਜ ਗਿਆ ਭਾਂਡਾ ਉਹਨੂੰ ਕਿਵੇਂ ਬਚਾਉਣਾ ਉਹਦੇ ਲਈ ਉਹਦੇ ਮਾਫੀ ਮੰਗੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਦਾ ਯਾਰ ਕਿਸੇ ਦਾ ਕੁਝ ਗਿਆਨ ਹੀ ਮਾਰਨ ਵਾਲਾ ਇਹਨਾਂ ਦਾ ਕੁਝ ਨਹੀਂ ਮਾਰਨ ਵਾਲੇ ਆ ਜਿਹੜੇ ਉਹ ਇਹਨਾਂ ਦੇ ਕੁਝ ਨਹੀਂ ਇਹਨਾਂ ਦਾ ਇਹਨਾਂ ਦਾ ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਜਿਹੜੇ ਖਤਮ ਹੋ ਗਏ ਪਰ ਮੈਂ ਉਸ ਸਿਆਸਤ ਨੂੰ ਇਹਨਾਂ ਦੀ ਚੱਲਣ ਨਹੀਂ ਦੇਣੀ ਮੈਂ ਇਸ ਵਾਰ ਜਦੋਂ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ ਉਹਨਾਂ ਨੇ ਇਹ ਗੱਲ ਹਰ ਸਿਮਰਤ ਨੂੰ ਪਹਿਲਾਂ ਤਾਂ ਕਿਹਾ ਵੀ ਜੇ ਇੱਥੇ ਬਹਿ ਜਾਓ ਬਹਿਣ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਜੇ ਮੈਂ ਉਰੇ ਬੈਠਾ ਹੁੰਦਾ ਬੀਬੀ ਜੇ ਮੇਰੇ ਹੁੰਦੇ ਇਹ ਗੱਲ ਕਰਦੀ ਮੈਂ ਹਾਊਸ 'ਚੋਂ ਬੋਲਣ ਨਾ ਦਿੰਦਾ ਨੀ ਇੱਕ ਸੰਜ ਕਰਾਉਂਦਾ ਵਰਡ ਕਿਉਂ ਉਹਨਾਂ ਨੇ ਕਿਹਾ ਉਹ ਮੇਰੇ ਕੀ ਲੱਗਦੇ ਆ ਜਾਂ ਹੋਰ ਮੇਰਾ ਕੀ ਕੋਈ ਲੱਗਦਾ ਇਸ ਕਰਕੇ ਚਾਹੇ ਕੋਈ ਕੋਰਟ ਆ ਲੋਅਰ ਕੋਰਟ ਹਾਈ ਕੋਰਟ ਸੁਪਰੀਮ ਕੋਰਟ ਚਾਹੇ ਵਿਧਾਨ ਸਭਾ ਚਾਹੇ ਪਾਰਲੀਮੈਂਟ ਆ ਚੱਲਦੀ ਤਾਂ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਨਾਲ ਨਾ ਨਾ ਹੋਰ ਤਾਂ ਕੋਈ ਚੀਜ਼ ਨਹੀਂ ਚਲਾਉਂਦੀ ਇਸ ਦੇਸ਼ ਨੂੰ ਕਾਨੂੰਨ ਹੀ ਚਲਾਉਂਦਾ ਨਾ ਤੇ ਜਿਹੜਾ ਕਾਨੂੰਨ ਨਹੀਂ ਮੰਨੂਗਾ ਉਹਨੂੰ ਹਰ ਬੰਦਾ ਉਹਨੂੰ ਗਲਤ ਕਹੂਗਾ ਹੁਣ ਗੱਲ ਤਾਂ ਇੰਨੀ ਆ ਵੀ ਕੋਈ ਵੀ ਬੰਦਾ ਕਤਲ ਕਰ ਦਿੰਦਾ ਕੋਈ ਵੀ ਬੰਦਾ ਰੇਪ ਕਰ ਦਿੰਦਾ ਉਹਨੂੰ ਸੁਪਰੀਮ ਕੋਰਟ ਤੱਕ ਸਜ਼ਾ ਹੋ ਜਾਂਦੀ ਹੈ ਇੱਕ ਹੁਣ ਜੇ ਉਹਦੀ ਸਜ਼ਾ ਉਹਨੇ ਕਿਹਾ ਵੀ ਮੈਂ ਆਪਣੀ ਸਜ਼ਾ ਮਾਫੀ ਮੰਗਣੀ ਆ ਵੀ ਮੈਂ ਆਪਣੀ ਸਜ਼ਾ ਮੈਨੂੰ ਮਾਫ ਕਰ ਦਿਓ ਮੇਤੋਂ ਗਲਤੀ ਹੋ ਗਈ ਉਹ ਉਹੀ ਉਹ ਬੰਦਾ ਰਾਸ਼ਟਰਪਤੀ ਕੋਲ ਪਾਊਗਾ ਨਾ ਬਹੁਤ ਜਾਂ ਪਾਉਂਦੇ ਆ ਲੋਕ ਮਰਸੀ ਪਿਟੀਸ਼ਨ ਮਰਸੀ ਪਟੀਸ਼ਨ ਦੀ ਆਯਾਚਿਕਾ ਹੁਣ ਉਹ ਚੀਜ਼ ਆ ਵੀ ਜੇ ਕੋਈ ਪਾਊਗਾ ਉਹ ਆਪ ਪਾਊਗਾ ਵੀ ਮੇ ਤੋਂ ਗਲਤੀ ਹੋ ਗਈ ਜੀ ਮੈਂ ਸਭ ਦੇਸ਼ ਦੇ ਸੰਵਿਧਾਨ ਕਾਨੂੰਨ ਨੂੰ ਮੰਨਦਾ ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰੂੰਗਾ ਇਹ ਕਰੂਗਾ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਾਂ ਆਪ ਕਰੇ ਜਾਂ ਉਹਦੇ ਪਰਿਵਾਰ ਕਰੇ ਜਾਂ ਵਕੀਲ ਕਰੇ ਤੀਜਾਂ ਪਾਸੇ ਕੋਈ ਐਸਜੀਪੀਸੀ ਜਾਂ ਐਨਜੀਓ ਕਰਨ ਉਹਦਾ ਕੀ ਮਤਲਬ ਆ ਪੇਸ਼ਤਾਵਾ ਕੀ ਹੋਇਆ ਮੈਂ ਤਾਂ ਅਸੀਂ ਤਾਂ ਇੰਨਾ ਵੀ ਨਹੀਂ ਕਹਿੰਦੇ ਵੀ ਸਤੋ ਉਹ ਮਾਫੀ ਜਾਂ ਗਲਤੀ ਕੋਈ ਮੰਨੇ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ ਤਾਂ ਜੋ ਖਤਮ ਹੋਣਾ ਸੀ ਹੋ ਗਿਆ ਜੋ 16 ਪਰਿਵਾਰ ਅਸੀਂ ਬਿਲਕੁਲ ਮਿਲ ਕੇ ਸਾਨੂੰ ਪਤਾ ਇੱਕ ਦੂਜੇ ਨਾਲ ਕਿਵੇਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੱਕ ਪਹੁੰਚੇ ਹਾਂ ਕਿਵੇਂ ਉਹ ਪਰਿਵਾਰ ਭਲੇ ਨੇ ਹੁਣ ਅਸੀਂ ਤਾਂ ਸਿਰਫ ਇਹ ਚਾਹੁੰਦੇ ਆਂ ਵੀ ਭਾਈ ਉਹ ਕਦੇ ਵੀ ਮੈਂ ਮੁਲਕ ਦੇ ਕਾਨੂੰਨ ਨੂੰ ਮੰਨਦਾ ਜੀ ਮੈਨੂੰ ਤੁਸੀਂ ਛੱਡਦੇ ਹੋ ਮੈਂ ਮੁਲਕ ਦੇ ਕਾਨੂੰਨ ਦੇ ਅਨੁਸਾਰ ਅਮਨ ਚੈਨ ਨਾਲ ਜਿਹੜੀ ਆ ਜ਼ਿੰਦਗੀ ਬਸਰ ਕਰਨਾ ਚਾਹੁੰਦਾ ਉਹ ਕਹਿੰਦਾ ਮੈਂ ਕਹਿਣਾ ਨਹੀਂ ਫਿਰ ਦੱਸੋ ਫਿਰ ਕਿਹੜਾ ਕਮਲਾ ਛੱਡ ਦਊਗਾ ਉਹਨੂੰ ਹੁਣ ਅਕਾਲੀ ਦਲ ਇਸ ਕੱਲ ਨੂੰ ਅਕਾਲ ਤਖਤ ਸਾਡੇ ਜਥੇਦਾਰ ਤੋਂ ਹੁਕਮ ਕਰਵਾ ਰਹੇ ਆ ਉਹਨਾਂ ਨੂੰ ਵਰਤ ਰਹੇ ਆ ਕਿਉਂਕਿ ਉਹਨਾਂ ਦੀ ਚਾਬੀ ਆ ਐਸਜੀਪੀਸੀ ਪ੍ਰਧਾਨ ਨੂੰ ਵਰਤ ਰਿਹਾ ਉਹਨਾਂ ਦੀ ਚਾਬੀ ਆ ਇੱਥੋਂ ਦੇਖਿਓ 31 ਤੋਂ ਬਾਅਦ ਫਿਰ ਇਹਨਾਂ ਨੇ ਇਹ ਮੁੱਦੇ ਨੂੰ ਤੇਜ਼ ਕਰਨਾ ਪਰ ਮੈਂ ਇਹ ਹਮੇਸ਼ਾ ਇਸ ਮੁੱਦੇ ਨੂੰ ਖਤਮ ਕਰਨਾ ਚਾਹੁੰਦਾ ਵੀ ਭਾਈ ਕਿਉਂਕਿ ਇਹਨਾਂ ਦੇ ਇੱਕ ਪ੍ਰਧਾਨ ਅਕਾਲੀ ਦਲ ਦਾ ਕੁਈ ਹੋਰ 10 ਬੰਦੇ ਜਿਨ੍ਹਾਂ ਨੇ ਬਹੁਤ ਗੰਦੀਆਂ ਗੱਲਾਂ ਕਈਆਂ মিডিਆ ਦੇ ਸਾਹਮਣੇ ਆਪਣੀ ਵੀਡੀਓ ਬਣਾ ਕੇ ਵੀ ਭਾਈ ਮੁੰਡਿਆਂ ਨੂੰ ਉਹਨਾਂ ਨੇ ਸਾਫ਼ ਕਿਹਾ ਵੀ ਇਹਨੂੰ ਟੱਕਰੋ ਇਹਨੂੰ ਇਹਨੂੰ ਖਤਮ ਕਰੋ ਇਹਨੂੰ ਪਿੰਡਾਂ ਜਦੋਂ ਜਾਂਦਾ ਉਸ ਤਰੀਕੇ ਨਾਲ ਇਹਨੂੰ ਪਾਓ ਮੈਂ ਇਹਦਾ ਮਤਲਬ ਕੀ ਆ ਉਹ ਚਲੋ ਮੈਂ ਦੇਖ ਲਊਗਾ ਕਾਨੂੰਨੀ ਤਰੀਕੇ ਨਾਲ ਜਾਂ ਮੇਰੇ ਚ ਇੰਨੀ ਜਾਨ ਹੈਗੀ ਆ ਵੀ ਮੈਂ ਕਿਵੇਂ ਜੇਠਣਾ ਇਹਨਾਂ ਨੂੰ ਜਿਹੜੇ ਇਹ ਜੀਆਂ ਧਮਕੀਆਂ ਦਿੰਦੇ ਆ ਉਦੋਂ ਮੈਂ ਥੱਲੇ ਦੇਖਿਆ ਕਰੋ ਕਮੈਂਟ ਕਿਵੇਂ ਬਾਹਰ ਏਜੰਸੀਆਂ ਬੈਠੀਆਂ ਜਿਹੜੀਆਂ ਉਹ ਮਾਰਨ ਪਰਿਵਾਰ ਨੂੰ ਮਾਰਨ ਨੂੰ ਸਾਨੂੰ ਮਾਰਨ ਨੂੰ ਉਹ ਤਾਂ ਅਸੀਂ ਚਲੋ ਰੋਜ਼ ਰੋਜ਼ ਜਿਹੜੇ ਉਹ ਅਟੈਕ ਰੋਜ਼ ਸਾਰੀਆਂ ਚੀਜ਼ਾਂ ਉਹ ਚੱਲਦੇ ਆ ਪਰ ਹੁਣ ਮੈਂ ਇਸ ਵਾਰ 24 ਚ ਮੈਂ ਵੀ ਇਹ ਬਹੁਤ ਸੋਚ ਸਮਝ ਕੇ ਔਖੇ ਔਖੇ ਫੈਸਲਾ ਕੀਤਾ ਕਿਉਂਕਿ ਜਿਹੜੀ 92 ਤੋਂ 96 ਤੋਂ ਬਾਅਦ ਲੋਕਾਂ ਨੂੰ ਅਮਨ ਚੈਨ ਦੀ ਜ਼ਿੰਦਗੀ ਦਿੱਤੀ ਉਹ ਆ ਕੇ ਹੁਣ ਨਮੀ ਜਨਰੇਸ਼ਨ ਨੂੰ ਪਤਾ ਨਹੀਂ ਵੀ ਕੀ ਹੋਇਆ ਸੀ ਉਦੋਂ ਉਹਨੂੰ ਗਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਮੈਂ 24 ਚ ਇਹ ਫੈਸਲਾ ਰੱਬ ਦੀ ਮੇਰ ਨਾਲ ਜੋ ਪਾਰਟੀ ਜਦੋਂ ਟਿਕਟ ਦੇਊਗੀ ਤੇ ਇਹ ਇਲੈਕਸ਼ਨ ਮੈਂ ਸਿਰਫ ਏਸੇ ਮੁੱਦੇ ਤੇ ਲੜਨੀ ਆ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਆ ਜੇ ਰਾਜੂਆਣੇ ਦੀ ਭੈਣ ਆ ਜੇ ਰਾਜੂਆਣ ਆ ਜੇ ਹੋਰ ਆ ਜੇ ਉਹ ਲੜਨਗੇ ਇਲੈਕਸ਼ਨ ਬੰਦੀ ਸਿੱਖਾਂ ਦੇ ਉਹ ਲੜਨ ਜਿਹਨਾਂ ਨੂੰ ਬੰਦੀ ਸਿੱਖੋ ਕਹਿੰਦੇ ਆ ਉਹ ਬੰਦੀ ਬੰਦੀ ਨਹੀਂ ਉਹ ਤਾਂ ਅਤਵਾਦੀ ਨੇ ਉਹ ਖਾਲਿਸਤਾਨ ਦੇ ਮੁੱਦੇ ਤੇ ਇਹਨਾਂ ਦੇ ਮੁੱਦੇ ਤੇ ਲੜਨ ਮੈਂ ਇਲੈਕਸ਼ਨ ਲੜੂੰਗਾ ਵੀ ਅਸੀਂ ਪੰਜਾਬ ਤੇ ਦੇਸ਼ ਦਾ ਝੰਡਾ ਉੱਤੇ ਰੱਖਣ ਖਾਤਰ ਅਸੀਂ ਦੇਸ਼ ਦੇ ਕਾਨੂੰਨ ਤੇ ਕਾਇਦੇ ਨੂੰ ਸੰਵਿਧਾਨ ਨੂੰ ਬਚਾਉਣ ਖਾਤਰ ਆਪਣੇ ਟੁਕੜੇ ਟੁਕੜੇ ਕਰਾਏ ਅਸੀਂ ਉਹਦੀ ਲੜਾਈ ਲੜ ਰਹੇ ਹਾਂ ਲੋਕ ਜੋ ਫੈਸਲਾ ਕਰਨਗੇ ਦੇਖ ਲਾਂਗੇ ਇਸੇ ਗੱਲ ਤੇ ਲੋਕ ਜੇ ਮੈਨੂੰ ਫਤਵਾ ਨਹੀਂ ਦਿੰਦੇ ਮੈਂ ਇਹਨਾਂ ਦੇ ਮੂਰੇ ਹੱਥ ਜੋੜਨੂੰ ਵੀ ਤੁਸੀਂ ਜਿੱਤੇ ਮੈਂ ਹਾਰੇ ਆ ਭਾਈ ਤੁਸੀਂ ਠੀਕ ਤੁਸੀਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਚੈਲੰਜ ਕਰ ਮੈਂ ਤਾਂ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕਹਿ ਰਿਹਾ ਵੀ ਜੇ ਉਦੋਂ ਬਾਅਦ ਉਹ ਹਾਰੇ ਤਾਂ ਫਿਰ ਉਦੋਂ ਬਾਅਦ ਇਸ ਦੇਸ਼ ਦੇ ਕਾਨੂੰਨ ਦੇ ਸੰਵਿਧਾਨ ਤੋਂ ਮਾਫੀ ਮੰਗਣਗੇ ਵੀ ਭਾਈ ਅਸੀਂ ਗਲਤ ਸੀ ਲੋਕਾਂ ਦਾ ਫਤਵਾ ਲੋਕ ਸਹੀ ਨੇ ਮੈਂ ਲੋਕਾਂ ਨੂੰ ਘਰ ਘਰ ਜਾ ਕੇ ਕੁੰਡਾ ਖੜਕਾਉਂ ਲੋਕਾਂ ਦਾ ਵੀ ਭਾਈ ਮੈਨੂੰ ਜੇ ਤੁਸੀਂ ਜੇ ਮੈਨੂੰ ਤੁਸੀਂ ਸਮਝਦੇ ਹੋ ਵੀ ਮੈਂ ਸਹੀ ਆ ਮੇਰੇ ਦਾਦਾ ਜੀ ਨੇ ਟੁਕੜੇ ਟੁਕੜੇ ਕਰਾਏ ਅੱਜ ਵੀ ਅਸੀਂ ਰੋਜ਼ ਸਾਨੂੰ ਇਹ ਮਾਰਨ ਨੂੰ ਫਿਰਦੇ ਆ ਧਮਕਾਉਂਦੇ ਧਮਕਾਉਂਦੇ ਆ ਹਰ ਪਾਸੇ ਰਾਜੂਆਣਾ ਰਾਜੂਆਣਾ ਉਹਨੂੰ ਛਡਾਉਣ ਨੂੰ ਕਰੋਨਾ ਅਰਬਾਂ ਲਈ ਆ ਪਾ ਰੁਪਈਆ ਇਹਨਾਂ ਨੇ ਐਸਜੀਪੀਸੀ ਦਾ ਲਾਇਆ ਪਿਆ ਪਾਰਟੀ ਦਾ ਲਾਇਆ ਪਿਆ ਅਸੀਂ ਇਕੱਲੇ ਬੰਦੇ ਕਿਉਂਕਿ ਯਾਰ ਹਰ ਬੰਦਾ ਕਿਵੇਂ ਇੱਕ 1 47 ਦੇ ਬੰਬ ਵਾਲਿਆਂ ਦੇ ਮੁਰੇ ਕੋਈ ਆਮ ਬੰਦਾ ਕਿਉਂ ਕਿਵੇਂ ਲੜ ਸਕਦਾ ਮਾਰ ਜਾਣਗੇ ਕਰੇ ਆ ਕੇ ਚਾਰ ਪਾਰ ਦੀ ਲੜਾਈ ਲੜੂਗੇ ਹੱਤਕਵਾਦ ਦੇ ਮੁਰੇ ਮੈਂ ਕਿਹਾ ਜੀ ਆਰ ਪਾਰ ਦੀ ਦੇਸ਼ ਖਾਤਰ ਦੇਸ਼ ਦੀ ਅਮਨ ਸ਼ਾਂਤੀ ਖਾਤਰ ਇਹ ਫੈਸਲਾ ਹੋ ਜੂਗਾ ਦੁਬਾਰਾ ਕਿਉਂਕਿ ਬਹੁਤ ਸਾਲ ਹੋ ਗਏ ਇਹ ਦੁਬਾਰਾ ਇੱਕ ਵਾਰ ਮੋਹਰ ਲਮਾਉਣੀ ਲੋਕਾਂ ਦੀ ਬਹੁਤ ਜ਼ਰੂਰੀ ਆ ਵੀ ਇਸ ਵਾਰ ਪਤਾ ਲੱਗਣਾ ਚਾਹੀਦਾ ਵੀ ਲੋਕ ਕਿਹਦੇ ਨਾਲ ਨੇ ਜੇ ਇਹਨਾਂ ਨਾਲ ਨੇ ਤਾਂ ਇਹਨਾਂ ਨਾਲ ਚੱਲ ਪਾਂਗੇ ਵੀ ਤੁਸੀਂ ਸਹੀ ਹੋ ਚੱਲੋ ਅੱਤਵਾਦੀਆਂ ਨਾਲ ਚੱਲੋ ਖਾਲਿਸਤਾਨ ਇਲੈਕਸ਼ਨ ਲੁਧਿਆਣਾ ਤੋਂ ਹੀ ਲੜੂਗਾ ਜਾਂ ਕਿਸੇ ਹੋਰ ਜਗ੍ਹਾ ਤੋਂ ਲੜੂਗਾ ਕੋਈ ਗਠਬੰਧਾਂ ਦੀਆਂ ਚਰਚਾਵਾਂ ਚ ਦੇਖੋ ਮੈਂ ਜੇ ਇਲੈਕਸ਼ਨ ਲੜੂਗਾ ਲੁਧਿਆਣਾ ਨੂੰ ਲੜੂਗਾ ਨਹੀਂ ਪਾਰਟੀ ਦੇ ਵਰਕਰ ਬਣ ਕੇ ਕੰਮ ਕਰਾਂਗੇ ਉਹ ਚ ਕੋਈ ਦੋਰ ਹੈ ਨਹੀਂ ਕੋਈ ਕਿਸੇ ਚੀਜ਼ ਦਾ ਕੋਈ ਕਿਸੇ ਚੀਜ਼ ਦਾ ਭਲੇਖਾ ਨਾ ਮੈਨੂੰ ਨਾ ਕਿਸੇ ਨੂੰ ਹੋਣਾ ਚਾਹੀਦਾ ਪਰ ਮੈਂ ਇਲੈਕਸ਼ਨ ਆ ਸਿੱਧੀ ਇਸ ਵਾਰ ਇਲੈਕਸ਼ਨ ਸੁਖਵੀਰ ਸਿੰਘ ਬਾਦਲ ਨੂੰ ਅਕਾਲੀ ਦਲ ਨੂੰ ਚੈਲੰਜ ਐਸਜੀਪੀਸੀ ਪ੍ਰਧਾਨ ਜਿਹੜੇ ਨੇ ਉਹਨਾਂ ਨੂੰ ਮੈਂ ਇਹ ਕੱਲ ਕਹਿਣਾ ਚਾਹਣਾ ਵੀ ਮੇਰੇ ਨਾਲ ਆ ਕੇ ਇਹ ਇੱਕ ਵਾਰ ਜਿਹੜਾ ਇਹ ਫੈਸਲਾ ਕਰ ਲਓ ਇਸ ਵਾਰ ਮੈਂ 24 ਵੀ ਲੋਕ ਦੱਸਣ ਵੀ ਲੋਕ ਅਮਨ ਸ਼ਾਂਤੀ ਵਾਲੇ ਸ਼ਹਾਦਤਾਂ ਵਾਲੇ ਕੁਰਬਾਨੀਆਂ ਵਾਲੇ ਜਾਂ ਲੋਕ ਅਤਵਾਦੀਆਂ ਵਾਲੇ ਜਾਂ ਲੋਕ ਜਿਹੜੇ ਲੋਕਾਂ ਨੂੰ ਏਕਸ 47 ਦਾ ਮਾਰਨ ਵਾਲੇ ਨੇ ਬੰਬਾਂ ਦਾ ਮਾਰਨ ਵਾਲੇ ਨੇ ਲੋਕ ਉਹਨਾਂ ਨਾਲ ਨੇ ਇਸ ਵਾਰ ਫੈਸਲਾ 24 ਚ ਮੈਂ ਇਸ ਚੀਜ਼ ਤੇ ਹੀ ਇਲੈਕਸ਼ਨ ਆਪਣੇ ਮੁੱਦੇ ਤੇ ਲੜੂੰਗਾ ਬਾਕੀ ਗੱਲਾਂ ਚੱਲਣਗੀਆਂ ਨਾਲ ਦੀ ਨਾਲ ਪਰ ਜਿਹੜਾ ਇਹ ਰੋਜ਼ ਸਤਾਉਂਦੇ ਆ ਜੋ ਰੋਜ਼ ਇਹ ਬਕਵਾਸ ਕਰਦੇ ਆ ਰੋਜ਼ ਇਹ ਬੋਲਦੇ ਆ ਪਾਰਲੀਮੈਂਟ ਤੋਂ ਲੈ ਕੇ ਜਿਨ੍ਹਾਂ ਦਾ ਚੀਚੀ ਦਾ ਖੂਨ ਵੀ ਨਿਕਦੇ ਡੁੱਲਿਆ ਉਹਨਾਂ ਦਾ ਇਸ ਵਾਰ ਫੈਸਲਾ ਜਿਹੜਾ ਉਹਨਾਂ ਨਾਲ ਕਰ ਲੈਣਾ ਹੈ ਇੱਕ ਵਰਸਾ ਸਿੰਘ ਬਲਟੂਆ ਜੀ ਨੇ ਇੱਕ ਵੀਡੀਓ ਦਾ ਜ਼ਿਕਰ ਕੀਤਾ ਤੁਹਾਡੀ ਇੱਕ ਵੀਡੀਓ ਪਾਈ ਹੈ ਉਹਦੇ ਵਿੱਚ ਕਿਸਾਨੀ ਮੈਂ ਨਹੀਂ ਜੀ ਕਦੇ ਵੀ ਐਸੀ ਗੱਲ ਕੀਤੀ ਨਾ ਮੈਂ ਕਰਾਂ ਜੀ ਮੈਂ ਜੀ ਮੈਂ ਤੁਹਾਨੂੰ ਰੋਜ਼ ਕਹਿੰਦਾ ਉਹ ਵੀਡੀਓ ਜੇ ਕੱਢ ਕੇ ਕੋਈ ਪਾਈ ਹੈ ਤਾਂ ਉਹਨੂੰ ਕੀ ਮੈਂ ਕਰਾਂ ਮੈਂ ਤੁਹਾਨੂੰ ਰੋਜ਼ ਕਹਿੰਦਾ ਉਹ ਪੁਰਾਣੀ ਵੀਡੀਓ ਕੱਲ ਉਹ ਉਹਦੇ ਨਾਲ ਕੀ ਕਰਨਾ ਚਾਹੁੰਦੇ ਆ ਉਹ ਸਾਬਤ ਕੀ ਕਰਨਾ ਚਾਹੁੰਦੇ ਆ ਮੈਂ ਜਦੋਂ ਕਹਿੰਦਾ ਮੈਂ ਸਵਾਲ ਕੋਈ ਵੀਡੀਓ ਪਾਉਣ ਇੱਕ ਸੁਪੀਰ ਸਿੰਘ ਬਾਦਲ ਨੇ ਜਿਹੜੀ ਆ ਮਾਫੀ ਮੰਗੀ ਉਹਨਾਂ ਨੇ ਕਿਹਾ ਕਿ ਜਿਹੜੇ ਪੁਰਾਣੇ ਅਕਾਲੀ ਦਲ ਦੇ ਜਿਹੜੇ ਵਰਕਰ ਹੈਗੇ ਨੇ ਲੀਡਰ ਹੈਗੇ ਨੇ ਉਹ ਇੱਕ ਪਲੇਟਫਾਰਮ ਤੇ ਆਜੋ ਤਾਂ ਕੀ ਲੱਗਦਾ ਕਿ ਅਕਾਲੀ ਦਲ ਜਿਹੜਾ ਆ ਹੁਣ ਉਹ ਉਹ ਮਾਫੀ ਉਹ ਮਾਫੀ ਸਿਰਫ ਆਪਣਾ ਖਾਤਮਾ ਹੁੰਦੇ ਦੇਖ ਕੇ ਆਪਣੇ ਸਰਵਾਈਵਲ ਲਈ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਮਾਫੀ ਮੰਗੀ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਮਾਫੀ ਨਹੀਂ ਮੰਗੀ ਉਹ ਉਹ ਨੌਜਵਾਨ ਜਿਹੜੇ ਦੋ ਗੁਰਸਿੱਖ ਬੈਠੇ ਸੀਗੇ ਉਹਨਾਂ ਨੂੰ ਮਾਰਿਆ ਉਹਦੀ ਮਾਫੀ ਨਹੀਂ ਮੰਗੀ ਉਹਨੇ ਮਾਫੀ ਸਿਰਫ ਮੰਗੀ ਆ ਵੀ ਮੇਰਾ ਜਿਹੜਾ ਮੂਦਾ ਵੱਜ ਗਿਆ ਭਾਂਡਾ ਉਹਨੂੰ ਕਿਵੇਂ ਬਚਾਉਣਾ ਉਹਦੇ ਲਈ ਉਹਦੇ ਮਾਫੀ ਮੰਗੀ ਆ